ਹਾਂ ਜਿੰਦਰਾ, ਸਵਾਦ ਵਾਲੀ ਗੱਲ ਨਹੀਂ ਬਾਈ ਓਏ।
ਕੀ ਹੋ ਗਿਆ?
ਆ ਯਾਰ, ਖੇਤੀ ਕਰਨਾ ਤੇਰਾ ਕੋਈ ਬਾਹਲੀ ਅੱਗ ਮਚਾਉਣਾ ਪਤੰਦਰਾ, 15 ਦਿਨ ਖੜ ਜਾਂਦਾ ਹਜੇ ਤੇ ਕੀ ਤੈਨੂੰ ਲੋਹੜਾ ਆਉਂਦਾ ਸੀਗਾ। ਇਹ ਬਾਈ ਗੇਤੀ ਕਣਕ ਨਹੀਂ ਝਾੜ ਝੂੜ ਦਿੰਦੀ ਗੀ, ਗਰਮੀ ਪੈ ਜਾਣੀ ਐ, ਇਹਨੇ ਤੱਕਲੇ ਚੜ ਜਾਣਾ। ਦੂਜੀ ਗੱਲ, ਜਦੋਂ ਨੂੰ ਇਹਨੇ ਬੱਲੀ ਚੱਕਣੀ ਐ, ਕੋਰਾ ਪੈ ਜਾਣਾ, ਇਹ ਤਾਂ ਬਾਈ ਰਗੜੀ ਜਾਣੀ।
ਯਾਰ ਉਹ ਤਾਂ ਮੌਸਮ ਦੇ ਸਾਰੇ ਹੁੰਦਾ, ਝਾੜ ਵੱਧ ਆਉਣਾ ਘੱਟ ਆਉਣਾ, ਵੇਖੀ ਜਾਊ ਯਾਰ।
ਓਏ ਮੌਸਮ ਕੱਲਾ ਕੀ ਕਰੂ ਯਾਰ, ਬੰਦੇ ਦੇ ਹੱਥ ਵੱਸ ਵੀ ਹੁੰਦਾ। ਕਿਹੜਾ ਕਿਹੜਾ ਵੱਟਾਂ ਤੇ ਘਾਹ ਖੜਾ, ਨਾ ਕੋਈ ਵੱਟ ਘੜੀ ਨਾ ਕੋਈ ਡੌਲ। ਘਰ ਚ ਅੱਜ ਭਜਾ ਕੇ ਜ਼ੀਰੋ ਡਰਿਲ ਲਗਾਤੀ ਤੁਸੀਂ ਤਾਂ ਵੀ ਜਿਵੇਂ ਪਤਾ ਨਹੀਂ ਕੋਈ ਪਰਲੋਂ ਆਉਂਦੀ ਹੁੰਦੀ ਐ। ਵੀਰੇ ਬੀਜੂੰਗਾ ਤਾਂ ਕਣਕ ਮੈਂ ਘੱਟੋ ਘੱਟ ਇਹ 10-15 ਦਿਨ ਨਹੀਂ ਬੀਜਦਾ, ਤੇ ਦੋ ਵਾਰੀ ਮਾਰੂੰਗਾ ਤਊਂਗਾ, ਦੋ ਵਾਰੀ ਹਲ, ਦੋ ਵਾਰੀ ਸੁਹਾਗਾ, ਐ ਬਰੇਤੀ ਬਣਾ ਕੇ ਬਣ, ਫੇਰ ਬੀਜੂੰਗਾ ਤੇ ਵੇਖੀ ਖੁੰਬਾਂ ਵਾਂਗੂ ਨਿਕਲਦੀ।
ਉਹ ਸਿੱਧਾ ਕਹਿਣਾ, ਹੁਣ ਤਾਂ ਤੂੰ ਵੀ ਪੈਰਾਂ ਥੱਲੇ ਅੱਗ ਮਚਾ ਦੇਣੀ ਸੀ। ਤੂੰ ਮੱਕੀ ਵਾਲਾ ਪੰਗਾ ਲੈ ਲਿਆ, ਜਦੋਂ ਤੇਰੇ ਮੱਕੀ ਦਾ ਝਾੜ ਪੈਣਾ ਸੀ ਉਦੋਂ ਪੈਣ ਲੱਗਾ ਮੀਂਹ, 26 ਝੋਨਾ ਤੇਰਾ ਹੋ ਗਿਆ ਲੇਟ, ਹੁਣ ਉਹਦਾ ਆਉਂਦਾ ਨਹੀਂ ਮੁਸ਼ਕਰ ਤੇ ਆੜ੍ਹਤੀਏ ਮੰਡੀ 'ਚ ਸਟਾਉਂਦੇ ਨਹੀਂ, ਤੇ ਨਾ ਉਹਨੂੰ ਵੱਢਣ ਜੋਗਰਾ ਤੇ ਨਾ ਉਹਨੂੰ ਛੱਡਣ ਜੋਗਰਾ। ਕਣਕ ਤਾਂ ਫੇਰ ਬੀਜੇਂਗਾ ਜੇ ਪਹਿਲਾਂ ਝੋਨਾ ਵੱਢੇਂਗਾ ਤਾਂ। ਉਹ ਬਾਕੀ ਤੇਰੀ ਖੁੰਬਾਂ ਵਰਗੀ ਕਣਕ ਦਾ ਪਤਾ ਹੀ ਆ, ਜਦੋਂ ਨੂੰ ਤੂੰ ਵੱਢਣੀ ਹੁੰਦੀ ਆ ਉਹਨੂੰ ਪੈ ਜਾਂਦੀ ਆ ਗਰਮੀ, ਮੁੜ ਕੇ ਕਣਕ ਤੇਰੀ ਐ ਹੁੰਦੀ ਆ ਜਿਵੇਂ ਜੀਰਾ ਹੁੰਦਾ।